ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਜਦਾਰਾਂ ਦੇ ਨਾਲ ਮੀਰਾਂ ਦੇ ਦੀਵੇ ਬਲਦੇ ਸਦਾ ਫਕੀਰਾਂ ਦੇ। ਪੰਜਾਬ ਦੀ ਧਰਤੀ ਪੀਰਾਂ ਪੈਗੰਬਰਾਂ ਦੀ ਆ। ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਪਿੰਡ ਆਲੇ ਵਾਲਾ ਫੱਤੇ ਵਾਲਾ ਨਜ਼ਦੀਕ ਮੱਲਾਂ ਵਾਲੇ ਦੇ ਵਸਿਆ ਹੋਇਆ, ਜਿੱਥੇ ਅੱਜ ਸੱਭਿਆਚਾਰ ਪ੍ਰੋਗਰਾਮ ਲਿਖਿਆ ਗਿਆ, ਜਿਹਦੇ ਵਿੱਚ ਅਰਸ਼ਦੀਪ ਚੋਟੀਆਂ ਨੇ ਹਾਜ਼ਰੀ ਲਵਾਈ ਤੇ ਉਪਰੰਤ ਸ਼ਾਮ ਨੂੰ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੇ ਦੋ ਮੈਚ ਕਰਵਾਏ ਗਏ। ਤੇ ਉਪਰੰਤ ਸ਼ਾਮ ਨੂੰ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੇ ਦੋ ਮੈਚ ਕਰਵਾਏ ਗਏ। ਇੱਕ ਛੋਟਾ ਬੱਚਿਆਂ ਦਾ ਮੈਚ ਗੱਟਾ ਬਾਦਸ਼ਾਹ ਤੇ ਆਲੇ ਦੀ ਟੀਮ ਨਾਲ ਹੋਇਆ। ਇੱਕ ਵੱਡਾ ਮੈਚ ਹਰੀਕੇ ਪੱਤਣ ਜ਼ਿਲ੍ਹੇ ਤਰਨਤਾਰਨ ਦੀ ਟੀਮ ਮੰਗੇ ਮਰੂਤੀ ਦੀ ਟੀਮ ਖੇਡੀ ਤੇ ਉਹਨੇ ਜਿੱਤ ਪ੍ਰਾਪਤ ਕੀਤੀ। ਦੂਜੇ ਪਾਸੇ ਗੋਪੀ ਆਲੇ ਵਾਲੇ ਦੀ ਭਲਵਾਨ ਨੇ ਇਸੇ ਪਿੰਡ ਦੇ ਮੁੰਡੇ ਨੇ ਬਹੁਤ ਵਧੀਆ ਖੇਡ ਦਿਖਾਈ ਤੇ ਬਹੁਤ ਸਾਰਾ ਮਾਣ ਪਿਆਰ ਸੰਗਤ ਨੇ ਦਿੱਤਾ। ਧੰਨ ਧੰਨ ਪੀਰ ਖਵਾਜਾ ਜੀ ਦਾ ਮੇਲਾ ਅਮਿੱਟ ਯਾਦਾਂ ਛੱਡਦਾ ਸਮਾਪਤੀ ਵੱਲ ਵਧਿਆ ਤੇ ਜਿੱਥੇ ਗੁਰੂ ਦੇ ਲੰਗਰ ਅਤੁੱਟ ਵਰਤੇ ਗਏ, ਸੰਗਤਾਂ ਨੇ, ਐਨ ਆਰ ਵੀਰਾਂ ਨੇ ਬਹੁਤ ਸਹਿਯੋਗ ਪਾਇਆ। ਆਏ ਸਾਲ ਮੈਂ ਇਹ ਧਰਤੀ ਤੇ ਆਉਣਾ ਤੇ ਮੈਂ ਸਾਰੇ ਨਗਰ ਆਲੇ ਵਾਲੇ ਦਾ, ਫਤਿਹ ਵਾਲੇ ਦਾ ਬਹੁਤ ਧੰਨਵਾਦ ਕਰਦਾ। ਧੰਨ ਧੰਨ ਬਾਬਾ ਖਵਾਜਾ ਪੀਰ ਜੀ ਪ੍ਰਬੰਧਕ ਕਮੇਟੀ ਦਾ, ਸਾਰੇ ਵੀਰ ਸਤਿਕਾਰਯੋਗ ਆ, ਜਿਵੇਂ ਸਾਡੇ ਗੁਲਜ਼ਾਰ ਸਿੰਘ ਪਹਿਲਵਾਨ ਆ, ਤੇ ਸਰਦਾਰ ਤਰਸੇਮ ਸਿੰਘ ਜੀ, ਨੰਬਰਦਾਰ ਸਾਹਿਬ ਬਲਵਿੰਦਰ ਸਿੰਘ ਜੀ, ਸਾਰੇ ਆਪਣੇ ਇਹਨਾਂ ਦੇ ਬੇਟਾ ਜੀ ਆ, ਸਾਰੇ ਵੀਰ ਸਹਿਯੋਗ ਪਾਉਂਦੇ ਆ ਤੇ ਇਹਨਾਂ ਨੇ ਕਬੱਡੀ ਨੂੰ ਬਹੁਤ ਉੱਪਰ ਚੱਕਿਆ ਇਸ ਇਲਾਕੇ ਵਿੱਚ। ਤੇ ਮੈਂ ਕਾਮਨਾ ਕਰਦਾ ਵੀ ਅਗਲੇ ਸਾਲ ਵੀ ਕਬੱਡੀ ਬਹੁਤ ਵੱਡੀ ਹੋਵੇ, ਸਾਰਾ ਨਗਰ, ਸਾਰੇ ਐਨ ਵੀਰ ਸਹਿਯੋਗ ਪਾਉਣ। ਤੇ ਮਨਦੀਪ ਕਾਲੀ ਵਾਲੇ ਨੂੰ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਵੀ ਭਰਾਵਾਂ ਨੇ ਦਿੱਤਾ ਤੇ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹੂੰਗਾ।
ਮੈਂ ਦਿਲਬਾਗ ਸਿੰਘ, ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਅਸੀਂ। ਸਾਡੇ ਆਲੇਵਾਲਾ ਪਿੰਡ ਦੇ ਵਿੱਚ ਔਰ ਫਤਿਹਵਾਲਾ ਦੇ ਪਿੰਡ ਦੇ ਵਿੱਚ ਹੱਦ ਦੇ ਉੱਤੇ ਜੋ ਅੱਜ ਖਵਾਜਾ ਪੀਰ ਜੀ ਦਾ ਮੇਲਾ ਮਨਾਇਆ ਗਿਆ ਹੈ, ਇੱਥੇ ਸੰਗਤ ਦਾ ਬੜਾ ਉਤਸ਼ਾਹ ਸੀ, ਸੰਗਤ ਨੇ ਬੜਾ ਉਤਸ਼ਾਹ ਵਿਖਾਇਆ ਹੈ। ਸਭ ਤੋਂ ਪਹਿਲਾਂ ਤਾਂ ਸਵੇਰੇ ਸਾਡੇ ਇੱਥੇ ਕਲਾਕਾਰ ਲੱਗੇ, ਕਲਾਕਾਰਾਂ ਨੇ ਬੜੇ ਰੰਗ ਬੰਨੇ, ਸੰਗਤ ਨੇ ਬੜਾ ਆਨੰਦ ਮਾਣਿਆ। ਉਸ ਤੋਂ ਬਾਅਦ ਸ਼ਾਮ ਨੂੰ ਮਾਝਾ ਤੇ ਮਾਲਵਾ ਦੀ ਕਬੱਡੀ ਹੋਈ। ਕਬੱਡੀ ਦੇ ਵਿੱਚ ਕਮੈਂਟੇਟਰ ਮਨਦੀਪ ਸਿੰਘ ਕਾਲੀਏ ਵਾਲਾ ਜੀ, ਉਹਨਾਂ ਨੇ ਭੂਮਿਕਾ ਨਿਭਾਈ ਬਹੁਤ ਸੁਚੱਜੇ ਢੰਗ ਦੇ ਨਾਲ, ਦੁਨੀਆ ਨੂੰ ਖੇਡ ਵਾਲੇ ਪਾਸੇ ਨੂੰ ਲਾਇਆ, ਪ੍ਰੇਰਿਆ, ਨਸ਼ਿਆਂ ਤੋਂ ਰਹਿਤ ਕੀਤਾ, ਨਸ਼ਿਆਂ ਨੂੰ ਸਮਝਾਇਆ ਕਿ ਨਸ਼ਿਆਂ ਤੋਂ ਦੂਰ ਰਹਿਣਾ, ਕਬੱਡੀ ਵਾਲੇ ਪਾਸੇ ਨੂੰ ਮੁੜਨਾ, ਖੇਡਾਂ ਵਾਲੇ ਪਾਸੇ ਨੂੰ ਮੁੜਨਾ। ਇਹ ਮਨਦੀਪ ਜੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ ਸਾਡੇ ਵਿੱਚ, ਜਿਨ੍ਹਾਂ ਨੇ ਸਾਨੂੰ ਬੜੇ ਵਿਸਤਾਰ ਦੇ ਨਾਲ ਸਮਝਾਇਆ ਹੈ ਔਰ ਸੰਗਤਾਂ ਨੇ ਸਾਨੂੰ ਬੜਾ ਜਿਹੜਾ ਉਤਸ਼ਾਹ ਵਿਖਾਇਆ ਹੈ, ਬੜਾ ਸਹਿਯੋਗ ਦਿੱਤਾ ਹੈ। ਸੇਵਾਦਾਰਾਂ ਨੇ ਸੇਵਾ ਬਹੁਤ ਜ਼ਿਆਦਾ ਕੀਤੀ, ਲੰਗਰ ਪ੍ਰਸ਼ਾਦੇ ਦੀ ਸੇਵਾ ਬੜੀ ਕੀਤੀ ਆ। ਇੱਥੇ ਗਰਾਈ ਵਾਲਿਆਂ ਦਾ ਵੀ ਅਸੀਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਆਲੇ ਵਾਲਿਆਂ ਦੀ ਸੰਗਤ ਨੇ ਔਰ ਫਤਿਹ ਵਾਲਿਆਂ ਦੀ ਸੰਗਤ ਨੇ ਵੱਧ ਚੜ੍ਹ ਕੇ ਗਰਾਈ ਦਿੱਤੀ। ਇਸ ਗਰਾਈ ਦੇ ਨਾਲ ਹੀ ਸਾਰਾ ਮੇਲਾ ਜਿਹੜਾ ਸਫਲ ਹੋਇਆ ਹੈ। ਤੇ ਇਸ ਖਵਾਜਾ ਪੀਰ ਜੀ ਅੱਗੇ ਅਸੀਂ ਬੇਨਤੀ ਕਰਦੇ ਹਾਂ, ਹੱਥ ਜੋੜਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਹੇ ਪੀਰ ਜੀ, ਸਾਰੀ ਦੁਨੀਆ ਦਾ ਭਲਾ ਕਰੋ। ਜਿਸ ਤਰ੍ਹਾਂ ਦੁਨੀਆ ਦਾ ਭਲਾ ਕਰਨਾ ਹੈ, ਉਸ ਤਰ੍ਹਾਂ ਸਾਡੇ ਵੀ ਪਿੰਡਾਂ ਦਾ ਭਲਾ ਕਰੋ। ਇੰਨਾ ਕੁਝ ਕਹਿੰਦਾ ਹੋਇਆ ਹੀ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਛੜਾ ਮਰ ਜਾਣਾ ਹੋਇਆ ਫਿਰ ਬੇਈਮਾਨ, ਛੜਾ ਮਰ ਜਾਣਾ ਹੋਇਆ ਫਿਰ ਬੇਈਮਾਨ। ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ, ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ। ਵੇ ਸਰੋਂ ਵਿੱਚ ਦੱਸੇ ਗਾਜਰ ਮੈਨੂੰ ਕੋਲ ਵੇ, ਮੈਨੂੰ ਕੋਲ ਵੇ, ਮੈਨੂੰ ਕੋਲ ਵੇ ਸਦਣ ਦਾ ਮਾਰ। ਸਰੋਂ ਵਿੱਚ ਦੱਸੇ ਗਾਜਰ ਮੈਨੂੰ ਕੋਲ ਵੇ ਸਦਣ ਦਾ ਮਾਰ। ਸਰੋਂ ਵਿੱਚ ਹਾਏ ਦੱਸੇ ਗਾਜਰਾਂ।
ਰਾਹ ਦੇ ਵਿੱਚ ਸਬਜ਼ੀ ਨੂੰ ਛੱਡਦਾ ਨਹੀਂ ਕੋਈ, ਰਾਹ ਦੇ ਵਿੱਚ ਸਬਜ਼ੀ ਨੂੰ ਛੱਡਦਾ ਨਹੀਂ ਕੋਈ। ਅਸੀਂ ਕੀਤੀਆਂ ਬਹੁਤ ਸਖਤਾਈਆਂ, ਅਸੀਂ ਕੀਤੀਆਂ ਬਹੁਤ ਸਖਤਾਈਆਂ ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ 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 ਲਾਈਆਂ ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ ਲਾਈਆਂ ਨੀ ਸਰੋਂ ਦੇ ਵਿਚਾਲੇ ਐਤਕੀ।
ਛੜਾ ਮਰ ਜਾਣਾ ਹੋਇਆ ਫਿਰ ਬੇਈਮਾਨ, ਛੜਾ ਮਰ ਜਾਣਾ ਹੋਇਆ ਫਿਰ ਬੇਈਮਾਨ। ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ, ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ। ਵੇ ਸਰੋਂ ਵਿੱਚ ਦੱਸੇ ਗਾਜਰ ਮੈਨੂੰ ਕੋਲ ਵੇ, ਮੈਨੂੰ ਕੋਲ ਵੇ, ਮੈਨੂੰ ਕੋਲ ਵੇ ਸਦਣ ਦਾ ਮਾਰ। ਸਰੋਂ ਵਿੱਚ ਦੱਸੇ ਗਾਜਰ ਮੈਨੂੰ ਕੋਲ ਵੇ ਸਦਣ ਦਾ ਮਾਰ। ਸਰੋਂ ਵਿੱਚ ਹਾਏ ਦੱਸੇ ਗਾਜਰਾਂ।
ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹੜਾ ਤਕੜਾ। ਇੱਧਰ ਪੱਟੀ ਵਾਲਾ ਇੱਕੋ ਹੀ ਆ ਮੇਰੇ ਮਿੱਤਰੋ। ਹੁਣ ਬੜੀਆਂ ਕਿਸਾਨ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਮੇਰੇ ਯਾਰ ਜੋੜੀਆਂ ਹੁਣ ਬੜਾ। ਇੱਧਰ ਕਹਿੰਦੇ ਜੱਜ ਵੀ ਘਰਿਆਲੇ ਵਾਲਾ, ਹੁਣ ਉਧਰ ਕਬੱਡੀ ਪੈਣ ਲੱਗੀ ਮੇਰੇ ਵੀਰੋ। ਸ਼ਾਲੂ ਕਹਿੰਦੇ ਮਾਣਕੇ ਪਿੰਡ ਵਾਲਾ, ਜੇ ਗੋਪੀ ਆਲੜੀਆ ਨੰਬਰ ਲੈਂਦਾ ਵੀਰ ਕਹਿੰਦੇ ਸਾਡਾ।
ਦੋ ਸੌ ਰੁਪਈਆ ਤੁਸੀਂ ਕਿਹਦੀ ਰੇਟ ਤੇ ਲਾਉਣਾ?
ਹਾਂ ਹਾਂ ਮੰਗਾ ਕਹਿੰਦਾ ਵੀ ਦੋ ਸੌ ਲਾ ਦਿਓ, ਦੋ ਸੌ। ਹਾਂ, ਪੈਸੇ ਕੱਢ ਲਓ ਫਿਰ, ਪੈਸੇ ਭੱਜ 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 ਭੱਜ, ਮਾਇਆ ਵਾਵਾ ਲੱਗੀ, ਭੱਜ ਭੱਜ ਮਾਰ ਮੋੜਾ ਮਾਣੇ ਕਲਾ ਸ਼ਾਲੂ ਭੱਜ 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 ਭੱਜ, ਗੋਪੀ ਗੋਪੀ ਗਿਆ, ਗੋਪੀ ਗਿਆ, ਗੋਪੀ ਗਿਆ, ਗੋਪੀ ਗਿਆ। ਲੈ ਕੱਢ, ਹਾਂ ਕੱਢੋ ਬਈ, ਕੰਮ ਨਗਦੀ ਚੱਲਣਾ ਅੱਜ, ਧਾਰ ਨਹੀਂ। ਹਾਂ ਕੱਢੋ, ਮਾਇਆ ਜਿਹੜੀ ਲੱਗੀ ਆ। ਦੋ ਮੁੰਡੇ ਨੂੰ ਪੈਸੇ, ਮੁੰਡੇ ਨੂੰ ਪੈਸੇ ਤੋਂ ਜਿੰਨੇ ਲਾਏ ਆ। ਹਾਂ ਸਰਪੰਚ ਹਰਪਾਲ ਸਿੰਘ ਜੀ, ਤੁਸੀਂ ਦੋ ਮਾਇਆ। ਹਾਂ ਸੁਖਚੈਨ ਸਿੰਘ, ਤੂੰ ਵੀ ਦੇ ਸੌ ਦਾ ਨੋਟ ਮੁੰਡੇ ਨੂੰ। ਹਾਂ ਇਧਰੋਂ ਵੀ ਲੱਗਿਆ ਤਿੰਨ ਸੌ ਰੁਪਈਆ, ਦੋ ਸੌ ਇਧਰੋਂ ਲੱਗਾ, ਫੇਰ ਬਣੀ ਆ। ਲਓ ਗੋਪੀ ਕਹਿੰਦੇ ਇੱਧਰ ਕਹਿੰਦੇ ਕਬੱਡੀ ਪਾ ਰਿਹਾ ਮੈਦਾਨ ਵਿੱਚ। ਚਾਂਦਨਾ ਕਹਿੰਦੇ ਉਹੀ ਜਿਹਨੇ ਪਹਿਲਾਂ ਚੋਟੀ ਦਾ ਜੱਫਾ ਲਾਇਆ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ ਤੇ ਗੱਲ ਜੱਫਿਆਂ ਦੇ ਮੁੱਕਣੀ ਏ, ਰੇਡਾਂ ਭਾਵੇਂ ਲੱਖ ਪੈਂਦੀਆਂ ਤੇ ਗੱਲ ਜੱਫਿਆਂ ਦੇ ਮੁੱਕਣੀ ਏ। ਕਬੱਡੀ ਬਹੁਤ ਵੱਡੇ ਮਾਣ ਸਤਿਕਾਰ ਦਿੱਤੇ ਇਹਨਾਂ ਬੋਲਾਂ ਲਈ। ਕਬੱਡੀ ਪਈ ਹੋਈ ਆ ਇਹ ਇੱਥੇ, ਇਹ ਕਦੇ ਖੱਬੇ, ਕਦੇ ਸੱਜੇ, ਕਦੇ ਦਾਏਂ, ਕਦੇ ਬਾਏਂ, ਮਿਹਨਤ ਕਰਨੀ ਪੈਂਦੀ ਆ। ਨੰਬਰ ਰੇਡਰ ਦਾ ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ ਆ। ਹੁੰਦਾ ਪਿਆਰ ਖਿਡਾਰੀਆਂ ਦੇ ਆ। ਤੇ ਬੱਬੂ ਦੇ ਦਰਮਿਆਨ ਟੱਕਰ ਚੱਲ ਰਹੀ ਆ, ਗੁਰਵੀਰ ਤੇ ਬੱਬੂ ਦੀ ਟੱਕਰਾਂ ਮੰਗਿਆ ਮੁੰਡੇ ਸਮਝਾਲਾ ਆਪਣੇ, ਮੰਗਿਆ ਮੁੰਡੇ ਸਮਝਾਲਾ, ਮੈਨੂੰ ਪਾਣੀ ਸਿਰ ਤੋਂ ਲੰਘਦਾ ਦੀਦਾ। ਹੋ ਭੱਜ ਗਿਆ ਇੱਕ ਜਿਵੇਂ, ਪਰ ਜਿੱਥੇ ਭਰਾ ਸੱਦਰ ਜਾਣਾ ਪੈਂਦਾ। ਚੜ ਗਿਆ ਅੱਠ ਦੀ ਪੁਲਿਸ ਦੀ ਪਟਾ ਰਾਜੋ ਕਿਹੜਾ ਚਪੇੜ ਵਾਲੀ ਮਸ਼ੀਨ। ਪਾਸੇ ਪਾਸੇ ਹੋ ਜਾ, ਪਾਸੇ ਪਾਸੇ ਪਾਸੇ, ਇਹ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਪਿੱਛੇ ਨੂੰ ਗਿਰਾ। ਮੀਰ ਮਿੱਤਰ ਦੇ ਕਹਿਣ ਕੰਮ ਚੱਲ ਪਿਆ ਹੋਣਾ। ਸੇਵਕਾ ਕੰਮ ਖਤਰੇ ਵਾਲਾ, ਪਿੱਛੇ ਨੂੰ ਹੋ ਜਾਓ। ਸੇਵਕਾ ਕੰਮ ਖਤਰੇ ਵਾਲਾ, ਸੇਵਕਾ ਕੰਮ ਖਤਰੇ ਵਾਲਾ, ਨੰਬਰ ਰੇਡਰ ਦਾ। ਪਰ ਇਹ ਜੰਗ ਦਾ ਮੈਦਾਨ ਆ, ਇਹ ਕਹਿੰਦੇ ਇਹ ਰਣ ਭੂਮੀ ਆ, ਇਹ ਗਰਾਊਂਡ ਗੁਰੂ ਘਰ ਵਰਗੀ ਜੋੜਦੀ ਹੈ। ਪਈ ਹੋਈ ਰੇਡ ਆ, ਮਣੀ ਆ ਨੌਜਵਾਨ ਕਹਿੰਦੇ ਇਧਰ ਮਣੀ ਚੂਸ ਲੇੜ ਗਿਆ। ਕਬੱਡੀ ਪਈ ਹੋਈ ਆ ਖੇਡ ਮੈਦਾਨ ਦੇ ਵਿੱਚ ਕਿ ਗਿੱਧਾ ਤੇਰੇ ਇਸ਼ਕੇ ਦਾ ਅੱਧੀ ਰਾਤੀ ਪੈਂਦਾ ਆਸ਼ਕਾਂ ਦੇ ਵਿਹੜੇ, ਜਦੋਂ ਤੂੰਬੇ ਵਾਲੀ ਤਾਰ ਬਾਬਾ ਛੇੜੇ ਕਿ ਮੈਂ ਕਮਲੀ ਕੀ ਜਾਣਾ ਰੌਂਜਾ ਯਾਰ ਦੀਆਂ, ਤੇ ਤੂੰਬਾ ਨਹੀਂ ਵੱਜਦਾ ਤਾਰ ਬਿਨਾਂ ਤੇ ਜੀ ਨਹੀਂ ਲੱਗਦਾ ਯਾਰ ਬਿਨਾਂ। ਇਹ ਹੁਣ ਆ ਮੁੰਡਾ ਤੁਹਾਡੇ ਪਿੰਡ ਦਾ ਗੋਪੀ ਆ ਮਿਲ ਗਿਆ। ਇਹ ਕਹਿੰਦੇ ਸ਼ਾਲੂ ਆ ਮਾਣੇ ਗਲੇ ਨੂੰ ਹੱਥ ਲਾ ਕੇ ਪੰਦੇ ਬੱਬਰ ਸ਼ੇਰ ਨਾ ਰਹਿੰਦੇ ਗੁੱਜੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਜੇ। ਓਏ ਹਾਂ, ਇਹਨਾਂ ਦਾ ਪੇਚਾ ਜ਼ਿਆਦੇ ਪੈਂਦਾ। ਇੱਧਰ ਇਹ ਇੱਥੇ ਇਹ ਬੱਲੇ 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 ਬੱਲੇ, ਹੁਣ ਬਣ ਗਈ ਗੱਲ। ਓ ਚੱਲ ਪਿਆ ਕੰਮ, ਬਣ ਗਈ ਗੱਲ। ਇਹ ਇੱਥੇ ਇਹ ਠਾ ਇਹ ਆ, ਉਹ ਪਤੰਦਰ ਨੇ ਆਏ ਸਿੱਟੇ ਜੇ ਬੋਰਡ ਤੋਂ ਬਿੱਲਾ ਢਕਦਾ ਹੁੰਦਾ ਦੀ ਆਰ। ਛੇ ਸੌ ਰੁਪਈਆ ਲੱਗਾ ਰੇਡ ਤੇ, ਛੇ ਸੌ ਰੁਪਈਆ ਦਾ ਮਾਣ ਦਿੱਤਾ ਜਾਣਾ, ਛੇ ਸੌ ਰੁਪਈਆ। ਕਬੱਡੀ ਪਈ ਹੋਈ ਆ, ਕਬੱਡੀ ਪਈ ਹੋਈ ਆ। ਇਹ ਇੱਥੇ ਚੜ ਗਿਆ ਕੰਮ, ਚੱਲ ਪਿਆ, ਚੱਲ ਪਿਆ। ਰੁਪਈਆ ਪਾਸੇ ਪਾਸੇ ਉਹਦੇ ਪਾਸੇ ਪਾਸੇ ਉਹਦੇ ਪਾਸੇ। ਇਹ ਬੱਲੇ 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 ਬੱਲੇ, ਛੇ ਸੌ ਛੇ ਸੌ ਛੇ ਸੌ ਛੇ ਸੌ। ਇੱਥੇ ਪਾਸੇ ਪਾਸੇ, ਪਿਆਰ ਪਿਆਰ ਉਹ ਪਿਆਰ। ਆ ਕਿੱਧਰ ਜਾਣਾ? ਉਹ ਬਕਸਿਆ ਜਨੀ, ਬਕਸਿਆ ਜਨੀ, ਆ ਕੀ ਕਰੀ ਜਾਂਦੇ ਆ? ਇੱਧਰੋਂ ਲਿਆ ਮੈਂ ਬਾਈ ਮੋਟਰਸਾਈਕਲ ਵਾਲਿਆ ਯਾਰ, ਇਹਦਾ ਮੋਟਰਸਾਈਕਲ ਪਾਸੇ ਕਰਾ ਦੋ ਬਾਈ, ਪਾਸੇ ਬਕਸਾ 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 ਪਾਸੇ ਪਾਸੇ ਉਹ ਪਿਆਸੇ ਪਾਸੇ। ਉਹ ਯਾਰ ਉਹ ਮੋਟਰਸਾਈਕਲ ਯਾਰ ਖੜ ਜਾਓ ਯਾਰ, ਇਹਦਾ ਯਾ ਯਾਰ ਪਿਆਰ ਨਾਲ ਆਹ ਕੰਮ ਗਲਤ ਆ ਯਾਰ।
ਜੇ ਤੁਸੀਂ ਗਰਾਊਂਡ ਵਿੱਚ ਨਾ ਆਓ। ਹਾਂ, ਕਬੱਡੀਆਂ ਜਿਹੜੇ ਨਾ ਆ ਮਾਰੇ ਪਿੱਛੇ ਕਰੋ ਵੀਰਾਂ ਨੂੰ। ਭਲਵਾਨ ਜੀ, ਅਨੂਪ ਸਿੰਘ ਜੀ ਭਲਵਾਨ ਜੀ, ਮਾਰੇ ਮਾਰੇ ਕਹੀਏ ਵੀਰਾਂ ਨੂੰ ਤੁਰ ਫਿਰ ਕੇ, ਮੁੰਡਿਆਂ ਨੂੰ ਆ ਮੁੰਡਿਆਂ ਨੂੰ ਕਹੋ ਤੁਰ ਫਿਰ ਕੇ। ਹਾਂ, ਭੇਜਾ ਭੈਣੀ ਵਾਲਾ ਵਾਲੇ ਫੱਟੇ ਵਾਲੇ ਜਾ ਸੌਣ ਵਾਲਾ ਨਜ਼ਾਰਾ ਲੈਣਾ ਹੁਣ ਵੇਖ ਲਾ। ਹਰਨੇਕ ਸਿੰਘ ਜੀ, ਸਾਡੀ ਧਰਤੀ ਸਾਡੇ ਲੋਕ ਚੈਨਲ ਤੋਂ ਤੁਹਾਡਾ ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਂ ਚੋਟੀ ਦਾ ਚੱਲ ਰਿਹਾ ਕਿ ਟੀਵੀ ਚੈਨਲਾਂ ਅਖਬਾਰਾਂ ਵਿੱਚ ਨਾ ਬੋਲਦਾ, ਇੱਕ ਪਿੰਡ ਨਹੀਂ ਥਾਂ ਥਾਂ ਬੋਲਦਾ। ਇਹਦਾ ਪੁੱਤ ਪੋਤਾ ਕਿਹੜਾ ਪਿੰਡ ਯੋਧਿਆ, ਕੰਡੇ ਕਿਹੜੇ ਕੋਚ ਮਹਾਨ।
ਕਬੱਡੀ ਪਾਸੇ ਪਾਸੇ ਬਾਰਾਂ ਸੌ ਬਾਪੂ ਪਾਸੇ, ਬਾਪੂ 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 ਪਾਸੇ, ਬਾਪੂ ਪਾਸੇ, ਬਾਰਾਂ ਸੌ ਬਾਰਾਂ ਸੌ ਬਾਰਾਂ ਸੌ ਬਾਰਾਂ ਸੌ ਬਾਰਾਂ ਸੌ। ਪਿਆਰ ਨਾਲ, ਪਿਆਰ ਨਾਲ, ਸਾਨੂੰ ਪਿਆਰ। ਬਾਰਾਂ ਸੌ ਕੱਢੋ, ਬਾਰਾਂ ਸੌ। ਉਹ ਬੱਲੇ ਆ ਫੜ ਪ੍ਰੀਤ ਸੂਟ ਵਾਲਾ ਪੰਜ ਸੌ ਰੁਪਏ ਤੇ।